ਦੋਸਤੋ, ਆਹ ਨਿੱਕੀ ਜੀ ਚੀਜ਼ ਆ ਤੇ ਇਹਦੇ ਇੰਨੇ ਜ਼ਿਆਦਾ ਫਾਇਦੇ ਆ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਦੱਸਦੀ ਦੱਸਦੀ ਜਿਹੜੀ ਕਿ ਥੱਕ ਜਾਊਂਗੀ। ਤੇ ਜਿਹੜੀ ਇਹ ਨਿੱਕੀ ਜੀ ਚੀਜ਼ ਆ ਨਾ ਦੋਸਤੋ, ਹੁਣ ਗਰਮੀਆਂ ਹੋ ਗਈਆਂ ਸ਼ੁਰੂ ਤੇ ਗਰਮੀਆਂ ਤੁਹਾਡੀਆਂ ਸੌਖੀਆਂ ਟੱਪ ਜਾਣਗੀਆਂ ਜੇ ਤੁਸੀਂ ਵੀ ਆਹ ਚੀਜ਼ ਲੈ ਆਉਂਗੇ।
ਦੋਸਤੋ, ਅਸੀਂ ਕੱਲ ਹੀ ਇਹ ਆਨਲਾਈਨ ਆਰਡਰ ਕਰਕੇ ਮੰਗਾਈ ਆ ਤੇ ਇੱਕ ਵਾਰੀ ਤੁਸੀਂ ਮੰਗਾਓਗੇ ਤਾਂ ਸਾਰੀ ਗਰਮੀਆਂ ਦੀ ਤੁਹਾਡੀ ਟੈਨਸ਼ਨ ਮੁੱਕ ਜੂਗੀ।
ਹਾਂਜੀ,
ਇਹ ਚੀਜ਼ ਦੀ ਕਰਦੇ ਹਾਂ ਆਪਾਂ ਓਪਨਿੰਗ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਇਸ ਚੀਜ਼ ਦਾ ਉਹਨਾਂ ਨੂੰ ਫਾਇਦਾ ਪਤਾ ਲੱਗ ਸਕੇ।
ਬਿਲਕੁਲ ਜੀ। ਹਾਂ ਹਾਂਜੀ, ਤੇ ਇਹ ਚੀਜ਼ ਹੈ ਜਿਹੜੀ ਕਿ ਮੰਗਾ ਸਕਣ ਤੇ ਨਾਲੇ ਜਿਹੜੇ ਕਿ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਇਹਨੂੰ ਆਪਾਂ ਚੀਜ਼ ਨੂੰ ਵਰਤ ਕੇ ਵੀ ਦਿਖਾਵਾਂਗੇ ਵੀ ਇਹ ਵਰਤੀ ਕਿਵੇਂ ਜਾਂਦੀ ਹੈ।
ਤੇ ਤੇ ਦੋਸਤੋ, ਇਹ ਬਾਜ਼ਾਰ ਦੇ ਵਿੱਚ ਬਿਲਕੁਲ ਨਵੀਂ ਨਵੀਂ ਐਸ ਸੀਜ਼ਨ ਹੀ ਲਾਂਚ ਹੋਈ ਹੈ ਕੋਈ।
ਲਓ ਜੀ, ਆਪਾਂ ਕਰਨ ਲੱਗੇ ਆ ਇਸ ਡੱਬੇ ਨੂੰ ਓਪਨ ਤੇ ਤੁਸੀਂ ਵੀ ਦੇਖੋ ਇਹਦੇ ਵਿੱਚੋਂ ਕੀ ਕੁਝ ਨਿਕਲਦਾ। ਤੇ ਆਜੋ ਆਪਾਂ ਇਹਦੀ ਜਿਹੜੀ ਕਿ ਓਪਨਿੰਗ ਹੈ ਕਰ ਲਈਏ। ਤੇ
ਦੋਸਤੋ, ਅਸੀਂ ਚਾਰ ਪੰਜ ਦਿਨ ਪਹਿਲਾਂ ਆਰਡਰ ਕੀਤਾ ਸੀ ਤੇ ਸਾਨੂੰ ਕਿਸੇ ਸਾਡੇ ਫਰੈਂਡ ਨੇ ਸੁਜੈਸਟ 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 ਕੀਤਾ ਸੀਗਾ ਵੀ ਤੁਸੀਂ ਇਹ ਚੀਜ਼ ਮੰਗਾਓ ਤੇ ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਉਹਨਾਂ ਨੇ ਥੋੜਾ ਟਾਈਮ ਹੀ ਪਹਿਲਾਂ ਮੰਗਾਇਆ ਕਿਉਂਕਿ
ਹਾਂਜੀ, ਪੈਕ ਵੀ ਕਾਫੀ ਸਖਤ ਹੀ ਕੀਤਾ ਹੋਇਆ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਕੀਤਾ ਜੀ thanks, ਤੇ Thank you so much ਜੀ, ਵਧੀਆ ਸਹੀ ਸਲਾਮਤ ਇਹ ਆਪਣੇ ਕੋਲੇ ਪਹੁੰਚ ਗਿਆ।
ਆਹ ਤੁਸੀਂ ਦੇਖੋ, ਪੜੋ।
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਇਸ ਡੱਬੇ ਨੂੰ, ਲਓ ਜੀ, ਇਹ ਤਾਂ ਦੂਰੀ ਤੀਰੀ ਜਿਹੜਾ ਕਿ ਪੈਕ ਕੀਤਾ ਹੋਇਆ ਹਨਾ।
ਹੂੰ ਬਿਲਕੁਲ।
ਤੇ ਹੁਣ ਆਪਾਂ ਕਰੀਏ ਜੀ ਓਪਨ।
ਓਪਨ ਕਰੀਏ ਤੇ ਆਪਾਂ ਚਲਾ ਕੇ ਦਿਖਾਈਏ।
ਹਾਂਜੀ, ਤੇ ਨਾਲੇ ਦੱਸਾਂਗੇ ਵੀ ਕੀ ਕੀ ਇਹਦੇ ਫਾਇਦੇ ਨੇ।
ਬਿਲਕੁਲ। ਲਓ ਵੀ ਦੋਸਤੋ, ਬਾਕਸ ਓਪਨ ਹੋ ਰਿਹਾ
ਹਾਂਜੀ,
ਆ, ਤੁਸੀਂ ਦੇਖੋ।
ਲਓ ਜੀ, ਤੇ ਹੁਣ ਹੁਣ ਆਪਾਂ ਇਸ ਚੀਜ਼ ਨੂੰ ਕੱਢੀਏ ਬਾਹਰ।
ਹਾਂ, ਆਹ ਦੇ ਵਿੱਚ ਹੈਲੀਕਾਪਟਰ ਜਿਹਾ ਨਿਕਲ ਆਇਆ ਪਵਨ।
ਹਾਂਜੀ, ਇਹਨੇ ਜਿਹੜੇ ਕਿ ਕਮਾਲ ਕਰਨੇ ਆ ਨਿੱਕੇ ਜਿਹੇ ਹੈਲੀਕਾਪਟਰ ਨੇ।
ਆ ਤੁਸੀਂ ਦੇਖੋ ਦੋਸਤੋ, ਲੈ ਵਾਓ, ਕਿੱਡਾ ਸੋਹਣਾ ਹੈਲੀਕਾਪਟਰ।
ਲਓ ਜੀ, ਹੁਣ ਤੁਸੀਂ ਇਹ ਨਾ ਆਖਿਓ ਵੀ ਆ ਬੱਚਿਆਂ ਦਾ ਕੋਈ ਟੁਆਏ ਆ, ਬੱਚਿਆਂ ਦਾ ਇਹ ਕੋਈ ਟੁਆਏ ਨਹੀਂ ਹੈਗਾ, ਇਹ ਤਾਂ ਆਪਣੇ ਵੱਡਿਆਂ ਵਾਸਤੇ ਆ ਜੀ।
ਹਾਂ
ਇਹ ਚੀਜ਼ ਵੱਡਿਆਂ ਵਾਸਤੇ ਨਹੀਂ ਕਹਿ ਸਕਦੇ, ਸਾਰੀ ਫੈਮਿਲੀ ਵਾਸਤੇ ਹੀ ਆ।
ਠੀਕ, ਸਾਰੀ ਫੈਮਿਲੀ ਵਾਸਤੇ। ਆਹ ਤਾਂ ਉੱਡੂਗਾ ਲੱਗਦਾ, ਕਿਹਦੇ ਨਾਲ ਚੱਲ ਰਿਹਾ ਪਵਨ?
ਹਾਂਜੀ, ਇਹ ਚੱਲ ਰਿਹਾ ਜੀ ਸੋਲਰ ਨਾਲ।
ਅੱਛਾ, ਸੋਲਰ ਨਾਲ ਚੱਲ ਰਿਹਾ।
ਹਾਂਜੀ, ਤੇ ਇਹਨੇ ਫਾਇਦੇ ਕੀ ਕਰਨੇ ਆ ਦੇਖੋ।
ਅੱਛਾ, ਆਪੇ ਹੀ ਚੱਲਣ ਲੱਗ ਗਿਆ।
ਬਿਲਕੁਲ ਜੀ, ਨਾਲੇ ਆਪਾਂ ਛਾਂ ਦੇ ਵਿੱਚ ਖੜੇ ਆ, ਜ਼ਿਆਦਾ ਇਹਦੇ ਉੱਪਰ ਜਿਹੜੀ ਧੁੱਪ ਵੀ ਨਹੀਂ ਪੈ ਰਹੀਗੀ, ਫਿਰ ਵੀ ਆ ਜਿਹੜਾ ਕਿ ਇਹ ਸਟਾਰਟ ਹੋ ਗਿਆ ਚੱਲਣੋਂ।
ਬਿਲਕੁਲ ਠੀਕ। ਪੌਣੇ ਦੇ ਫਾਇਦੇ ਦੱਸੋ ਜਲਦੀ ਜਲਦੀ ਆਪਾਂ ਆਪਦੇ ਦੋਸਤਾਂ ਨੂੰ, ਉਹ ਵੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਣੇ ਆ।
ਲਓ। ਹਾਂਜੀ, ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਜੀ ਓਪਨ
ਠੀਕ।
ਇਸ ਤਰ੍ਹਾਂ। ਲਓ ਜੀ।
ਅੱਛਾ, ਆਹ ਨਿਕਲ ਆਇਆ ਵਿੱਚੋਂ ਲੱਕੜ ਜੀ ਜਿਹੜੀ ਆਪਾਂ ਸ਼ੁਰੂ 'ਚ ਦਿਖਾਈ ਸੀ ਦੋਸਤਾਂ ਨੂੰ।
ਹਾਂਜੀ, ਬਿਲਕੁਲ ਜੀ, ਜਿਹੜੀ ਆ ਛੋਟੀ ਜੀ ਚੀਜ਼ ਆ ਨਾ, ਅਸਲ ਫਾਇਦੇ ਤਾਂ ਇਹਨੇ ਕਰਨੇ ਆ, ਇਹਨੇ ਨਹੀਂ ਕਰਨੇ।
ਹਾਂ ਹਾਂ
ਪਹਿਲੀ ਗੱਲ ਤਾਂ ਆਜ ਹੋਣੀ ਜ਼ਰੂਰੀ ਆ।
ਠੀਕ।
ਹਾਂਜੀ, ਤੇ ਇਹ ਚੀਜ਼ ਦੋਸਤੋ ਇੰਨੀ ਜ਼ਿਆਦਾ ਵਧੀਆ। ਤੇ ਹੁਣ ਦੋਸਤੋ ਆਪਾਂ ਇਸ ਜਿਹੜੇ ਕੀ ਆ ਲੱਕੜ ਦੀ ਆ ਜਿਹੜੀ ਗੋਲ ਗੋਲ ਰਾਉਂਡ ਬਣਿਆ ਹੋਇਆ, ਇਹਦੇ ਵਿੱਚ ਆਪਾਂ ਫਿਲ ਕਰ ਸਕਦੇ ਆ ਜੀ ਕੋਈ ਵੀ ਚੀਜ਼, ਜਾਣੀ ਕਿ ਆਪਾਂ ਕੋਈ, ਹਾਂਜੀ, ਵੀ ਕੋਈ ਪਰਫਿਊਮ ਵਗੈਰਾ ਹੋਵੇ ਜਾਂ ਹੋਵੇ ਵੀ ਮੱਛਰਾਂ ਵਾਸਤੇ ਜਿਹੜੀ ਆਪਾਂ ਲੈ ਕੇ ਆਉਂਦੇ ਹੁੰਦੇ ਆ ਮੋਰਟਿਨ ਵਗੈਰਾ ਜਾਂ ਹਿੱਟ ਵਗੈਰਾ ਹਨਾ, ਉਹ ਆਪਾਂ ਇੱਕ ਵਾਰੀ ਇਹਦੇ ਵਿੱਚ ਪਾਉਣੀ ਆ ਤੇ ਉਹ ਆ ਜਿਹੜੀ ਲੱਕੜ ਆ ਨਾ, ਇਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਸੋਖ ਲੂਗੀ, ਅਬਜ਼ਰਵ ਕਰ ਲੂਗੀ।
ਹਾਂਜੀ, ਪਰਫਿਊਮ ਵੀ। ਅੱਛਾ, ਠੀਕ ਆ, ਮੋਰਟਿਨ ਜਾਂ ਹਿੱਟ। ਠੀਕ ਆ, ਠੀਕ ਆ। ਅੱਛਾ, ਅਬਜ਼ਰਵ ਕਰ ਲੂਗੀ।
ਤੇ ਮਤਲਬ ਕਿ ਫਿਰ ਇਹਦੀ ਫਰੈਗਨੈਂਸ ਹੈ ਜਿਹੜੀ ਕਿ ਇਸ ਹੈਲੀਕਾਪਟਰ ਜਦੋਂ ਇਹ ਘੁੰਮੂਗਾ ਤੇ ਉਦੋਂ ਆਊਗੀ ਜੀ ਬਾਹਰ।
ਹੂੰ ਹੂੰ। ਹੈਲੀਕਾਪਟਰ ਦਾ ਜਿਹੜਾ ਫਲੋ ਦੋਸਤੋ ਇੱਥੋਂ ਥੱਲੇ ਜਾਊਗਾ ਤੇ ਥੱਲੋਂ ਇਹਦੇ ਵਿੱਚੋਂ ਨਿਕਲ ਕੇ ਤੇ ਖੁਸ਼ਬੂ ਜਾਊਗੀ ਸਾਰੇ ਪਾਸੇ। ਤੇ ਕਹਿੰਦੇ ਆ ਵੀ ਮੱਖੀ ਦਾ ਇਹ ਤੋਂ ਐ ਭੱਜੂਗੀ ਜਿਵੇਂ।
ਬਿਲਕੁਲ ਜੀ, ਹਾਂਜੀ, ਕਿਉਂਕਿ ਅਲੱਗ-ਅਲੱਗ ਹੁੰਦੀਆਂ ਹੀ ਆ, ਜਿਵੇਂ ਮੱਖੀਆਂ ਵਾਸਤੇ, ਮੱਛਰਾਂ ਵਾਸਤੇ ਕਿੰਨਾ ਕੁਛ ਆਉਂਦਾ ਲਿਕੁਇਡ, ਆਪਾਂ ਘਰੇ ਵੀ ਬਣਾ ਸਕਦੇ ਹਾਂ ਹਨਾ।
ਠੀਕ ਠੀਕ ਆ,
ਤੇ ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਜਿਹੜੀਆਂ ਫਿਲ ਕਰਕੇ ਤੇ ਇਹਨੂੰ ਚਲਾਵਾਂਗੇ। ਤੇ ਹੁਣ ਆਪਣੇ ਕੋਲੇ ਜਿਹੜਾ ਕਿ ਮੋਰਟਿਨ ਹੈਗਾ ਆਪਣੇ ਕੋਲ, ਤੇ ਇਹਨੂੰ ਆਪਾਂ ਇਹਦੇ ਵਿੱਚ ਫਿਲ ਕਰਦੇ ਹਾਂ।
ਠੀਕ ਆ, ਠੀਕ ਆ।
ਤੇ ਵੈਸੇ ਦੋਸਤੋ ਇਹਦੇ ਨਾਲ ਫਰੈਗਨੈਂਸ ਵਾਲਾ ਵੀ ਆਉਂਦਾ ਹੁੰਦਾ, ਪਰ ਆਪਾਂ ਉਹ ਨਹੀਂ ਲਗਾਵਾਂਗੇ, ਆਪਾਂ ਹੁਣ ਜਿਹੜਾ ਕਿ ਮੋਰਟਿਨ ਪਾਵਾਂਗੇ,
ਹੂੰ ਹੂੰ। ਠੀਕ ਆ। ਮੋਰਟਿਨ ਤੁਸੀਂ ਦੋਸਤੋ ਸਮਝਿਆ ਹੋਇਆ ਵੀ ਜਿਹੜੇ ਮੱਖੀਆਂ ਮੱਛਰ ਭਜਾਉਣ ਵਾਸਤੇ ਹਿੱਟ ਦੇ ਵਿੱਚ ਪੈਂਦਾ, ਜਾਂ ਜਿਹੜੀ ਆਪਾਂ ਉਹ ਜਿਹੜਾ ਆਪਾਂ ਲਾਉਣੇ ਆ ਗੁੱਡ ਨਾਈਟ ਲਗਾ, ਹਾਂ, ਉਹਦੇ ਵਿੱਚ ਵੀ ਪੈਂਦਾ ਹੁੰਦਾ।
ਗੁੱਡ ਨਾਈਟ ਵਗੈਰਾ। ਹਾਂਜੀ, ਤੇ ਇਹ ਆਪਾਂ ਘਰੇ ਵੀ ਬਣਾ ਸਕਦੇ ਹਾਂ, ਆਪਾਂ ਪਹਿਲਾਂ ਵੀਡੀਓ ਵੀ ਪਾਈ ਹੈ ਇੱਕ ਦੋ, ਜੇ ਆਪਾਂ ਨੈਚੁਰਲ ਬਣਾਉਣਾ ਤਾਂ ਆਪਾਂ ਉਹ ਵੀ ਬਣਾ ਸਕਦੇ ਹਾਂ।
ਠੀਕ ਠੀਕ ਆ,
ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਲਗਾਵਾਂਗੇ। ਇੱਥੇ ਇੱਥੇ ਲਾਉਣਾ
ਠੀਕ ਆ। ਹਾਂ, ਭਰ ਦੋ ਇਹਨੂੰ
ਨਾ, ਠੀਕ ਹੈ ਜੀ। ਆਪਣੇ ਜਿਵੇਂ ਰਸੋਈ ਵਗੈਰਾ 'ਚ ਵੀ ਰੱਖ ਸਕਦੇ ਹੋ, ਜਿਵੇਂ ਮੱਖੀਆਂ ਵਗੈਰਾ ਆਪਣੀ ਰਸੋਈ 'ਚ ਆਉਂਦੀਆਂ, ਹਾਂ ਥੋੜੀ ਜਿਹੀ ਧੁੱਪ ਪੈਂਦੀ ਹੋਵੇ, ਜਿਵੇਂ ਆਪਾਂ ਆਪਣੇ ਵਿੰਡੋ ਵਗੈਰਾ ਤਾਂ ਹੁੰਦੀ ਆ, ਤੇ ਵਿੰਡੋ ਵਗੈਰਾ ਦੇ ਕੋਲ ਆਪਾਂ ਜਿਹੜਾ ਕਿ ਇਹਨੂੰ ਰੱਖ ਸਕਦੇ।
ਜਿੱਥੇ ਧੁੱਪ ਮਤਲਬ ਕਿ ਪੈਂਦੀ ਹੋਵੇ ਬਸ।
ਲਓ ਜੀ, ਆਪਣਾ ਹੈਲੀਕਾਪਟਰ ਬਣ ਕੇ ਹੋ ਗਿਆ ਤਿਆਰ ਤੇ ਇਹ ਜਿਹੜਾ ਕਿ ਪੂਰਾ ਹੁਣ ਤੇਜ਼ ਚੱਲਣ ਲੱਗ ਗਿਆ। ਤੇ ਹੁਣ ਦੋਸਤੋ ਆਪਾਂ ਇਹਦੇ ਵਿੱਚ ਜਿਹੜੀ ਦਵਾਈ ਪਾਈ ਹੋਈ ਸੀ ਮੱਖੀਆਂ ਮੱਛਰਾਂ ਵਾਲੀ, ਤੇ ਇਹ ਹੁਣ ਤੁਸੀਂ ਉੱਥੇ ਰੱਖ ਸਕਦੇ ਹੋ ਜਿੱਥੇ ਤੁਹਾਨੂੰ ਲੱਗਦਾ ਵੀ ਬਹੁਤ ਸਾਰੀਆਂ ਮੱਖੀਆਂ ਆ ਕੇ ਪਰੇਸ਼ਾਨ ਕਰਦੀਆਂ।
ਜਿਵੇਂ ਦੋਸਤੋ ਆਪਾਂ ਦੁਪਹਿਰੇ ਬਹਿੰਦੇ ਆ ਛਾਵੇਂ ਤੇ ਉੱਥੇ ਆਪਾਂ ਧੁੱਪੇ ਰੱਖ ਦਾਂਗੇ ਤੇ ਹਿੱਟ ਤਾਂ ਉੱਥੇ ਕੰਮ ਨਹੀਂ ਕਰਦੀ, ਇੱਕ ਵਾਰੀ ਮਾਰਦੇ ਤਾਂ ਮਿੰਟਾਂ 'ਚ ਉੱਡ ਜਾਂਦੀ ਹੈ ਤੇ ਮੱਖੀਆਂ ਦਸਾਂ ਮਿੰਟਾਂ ਬਾਅਦ ਫਿਰ ਆ ਜਾਂਦੀਆਂ।
ਹਾਂਜੀ, ਬਿਲਕੁਲ ਜੀ।
ਤੇ ਇਹਦੀ ਤੁਸੀਂ ਹੁਣ ਮੰਨਣਾ ਨਹੀਂ ਗਾ, ਇੰਨਾ ਤੇਜ਼ ਚੱਲ ਰਿਹਾ ਤੇ ਆਹ ਜਿਹੜੀ ਹਿੱਟ ਦੀ ਖੁਸ਼ਬੂ ਜਿਹੜੀ ਮੋਰਟਿਨ ਵਿੱਚ ਪਾਈ ਆ ਬਹੁਤ ਜ਼ਿਆਦਾ ਤੇਜ਼ ਆ ਰਹੀ ਆ।
ਹਾਂਜੀ, ਤੇ ਇਹ ਜਿਹੜਾ ਕਿ ਦੋਸਤੋ ਇਹ ਨੀਗਾ ਵੀ ਤੁਸੀਂ ਇੱਕ ਦਿਨ ਦੇ ਵਿੱਚ ਹੀ ਇਹ ਖਤਮ ਹੋ ਜੂਗੀ, ਇੱਕ ਦਿਨ 'ਚ ਨਹੀਂ ਹੁੰਦੀ, ਇਹ ਕਈ ਦਿਨਾਂ ਤੱਕ ਜਿਹੜੀ ਕਿ ਚੱਲਣੀ ਹੈ, ਇੰਨੀ ਕੁ ਥੋੜੀ ਕੁ ਪਾਈ। ਤੇ ਆ ਇਹਦੇ ਨਾਲ ਇੱਕ ਚੀਜ਼ ਆਈ ਹੈ ਜਿਹਦੇ ਨਾਲ ਹੈ ਕਿ ਆਪਾਂ ਇਹਨੂੰ ਇੱਥੇ ਲਾ ਕੇ ਕਿਤੇ ਵੀ ਚਿਪਕਾ ਕੇ ਮਤਲਬ ਕਿ ਰੱਖ ਸਕਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ, ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਦੋਸਤੋ ਆਹ ਥੱਲੇ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚੋਂ ਖੁਸ਼ਬੂ ਆ ਰਹੀ ਹੈ ਜਿਹੜਾ ਥੱਲੇ ਦੇ ਪਾਸੇ ਹੌਲ 'ਚ ਬਣੇ ਹੋਏ ਆ, ਇਹਦੇ ਵਿੱਚੋਂ ਜਿਹੜੀ ਮਤਲਬ ਕਿ ਫਰੈਗਨੈਂਸ ਨਿਕਲ ਰਹੀ ਹੈ ਤੇ ਜਿਹਦੇ ਨਾਲ ਮੱਖੀਆਂ ਭੱਜ ਰਹੀਆਂ।
ਹਾਂਜੀ, ਬਿਲਕੁਲ ਜੀ।